ਨਾ ਭੇਜੋ ਆਪਣੀਆਂ ਕੁੜੀਆਂ ਨੂੰ ਕੈਨੇਡਾ, ਉੱਥੇ ਬਹੁਤ ਨੇ ਬੁਰੇ ਹਾਲਾਤ।
ਇੱਕ ਕਮਰੇ 'ਚ ਚਾਰ ਮੁੰਡੇ ਤੇ ਅੱਠ ਕੁੜੀਆਂ ਰਹਿੰਦੀਆਂ।
ਇੱਥੋਂ ਤੱਕ ਕਿ ਇੱਕ ਹੀ ਬਾਥਰੂਮ ਹੈ ਜੋ ਸਾਰੇ ਜਾਣੇ ਯੂਜ਼ ਕਰਦੇ ਨੇ।
ਇੱਕ ਬਾਥਰੂਮ।
ਹਾਂ, ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ ਡੀ ਸਿੰਘ ਜੈਲਦਾਰ। ਯਾਰੋ, ਗੱਲ ਕਰਨ ਲੱਗੇ ਆ ਕੈਨੇਡਾ ਦੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹੁਣ ਕੈਨੇਡਾ ਅਮਰੀਕਾ ਦੇ ਹਾਲਾਤ ਪਹਿਲਾਂ ਵਰਗੇ ਨਹੀਂ ਰਹੇ। ਸਾਡੇ ਜਿਹੜੇ ਪੰਜਾਬੀ ਉੱਥੇ ਜਾ ਰਹੇ ਨੇ, ਉਹਨਾਂ ਨੂੰ ਕੰਮ ਨਹੀਂ ਮਿਲਦਾ ਪਿਆ। ਜਿੱਥੇ ਕੰਮ ਨਹੀਂ ਮਿਲਦਾ ਪਿਆ, ਉੱਥੇ ਰਹਿਣ ਨੂੰ ਘਰ ਵੀ ਨਹੀਂ ਮਿਲਦਾ ਪਿਆ। ਲੱਖਾਂ ਰੁਪਏ ਲਾਏ ਮਾਪਿਆਂ ਦੇ ਪੂਰੇ ਨਹੀਂ ਹੋ ਰਹੇ ਤੇ ਉੱਥੇ ਰਹਿ ਰਹੇ ਪੰਜਾਬੀ ਆਪਣੇ ਪਿੰਡ ਤੋਂ, ਆਪਣੇ ਮਾਪਿਆਂ ਤੋਂ ਪੈਸੇ ਮੰਗਾ ਰਹੇ ਨੇ ਕਿਉਂਕਿ ਹਾਲਾਤ ਸਹੀ ਨਹੀਂ ਆ। ਪਰ ਫਿਰ ਵੀ ਸਾਡੇ ਪੰਜਾਬੀ ਆਪਣੇ ਬੱਚਿਆਂ ਨੂੰ ਕੈਨੇਡਾ ਅਮਰੀਕਾ ਭੇਜ ਰਹੇ ਨੇ। ਹਾਲ ਹੀ ਵਿੱਚ ਜਿਹੜੀ ਆਪਾਂ ਤੁਹਾਡੇ ਨਾਲ ਅੱਜ ਵੀਡੀਓ ਸਾਂਝੀ ਕਰਨ ਜਾ ਰਹੇ ਹਾਂ, ਉਸ ਵਿੱਚ ਤੁਸੀਂ ਦੇਖੋਗੇ ਜੋਗਰਾਜ ਸਿੰਘ ਕੀ ਕਹਿ ਰਹੇ ਨੇ, ਕੀ ਵੱਡੇ ਵੱਡੇ ਖੁਲਾਸੇ ਕਰ ਰਹੇ ਨੇ ਤੇ ਦੱਸ ਰਹੇ ਨੇ ਕਿ ਬੱਚਿਆਂ ਦੇ ਹਾਲਾਤ ਉਧਰ ਬਹੁਤ ਹੀ ਮਾੜੇ ਨੇ।
ਚੱਲ ਮੇਰਾ ਮੁੰਡਾ ਕੈਨੇਡਾ, ਚੱਲ ਮੇਰਾ ਕੁੰਡਾ ਉੱਥੇ ਫਲਾਨਾ, ਤੇ ਮੁੰਡਿਆਂ ਦਾ ਹਾਲ ਦਿਖਾਵਾਂ ਤੁਹਾਨੂੰ, ਕੁੜੀਆਂ ਦਾ ਕੀ ਉੱਥੇ। ਬੋਲਣਾ ਸੁਣੋਗੇ ਕਿਸ ਧਰ ਇਸ ਧਰਤੀ ਦੀ ਕੁੜੀਆਂ ਦਾ ਤੇ ਮੁੰਡਿਆਂ ਦਾ ਉੱਥੇ ਹਾਲ ਕੀ ਹੈ, ਮੈਂ ਦੇਖ ਕੇ ਆਇਆ। ਇੱਕ ਕਮਰੇ 'ਚ ਚਾਰ ਮੁੰਡੇ ਤੇ ਅੱਠ ਕੁੜੀਆਂ ਰਹਿੰਦੀਆਂ, ਇੱਕ ਬਾਥਰੂਮ। ਇਹ ਸਾਡੇ ਪੰਜਾਬ ਦੇ ਜਿਹੜੇ ਬਾਹਰ ਭੇਜੇ ਨੇ ਕੈਨੇਡਾ ਤੇ ਅਮਰੀਕਾ, ਇੱਥੇ ਤਾਂ ਦੋ ਕਿੱਲੇ ਸਿਆੜ ਤੇ ਖੇਤੀ ਨਹੀਂ ਹੁੰਦੀ, ਗਰੀਬੀ ਬੜੀ ਹੈ, ਕਰੀਏ ਕੀ? ਹੁਣ ਤਾਂ ਬਾਹਲੇ ਚੱਲੇ ਆ, ਹਾਏ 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 ਪੰਜਾਬ 'ਚ ਅੱਗ ਲੱਗੀ ਹੋਈ ਹੈ, ਚਲੋ ਬਾਹਰ। ਕਿਉਂ? ਸੰਭਾਲਣਾ ਕਿਹਨੇ? ਮੈਨੂੰ ਵੀ ਕੈਨੇਡਾ ਵਾਲੇ ਕਹਿੰਦੇ ਆ ਜਾ ਇੱਥੇ, ਆਸਟ੍ਰੇਲੀਆ ਵਾਲੇ। ਮੈਂ ਕਹਿੰਦਾ ਮੇਰਾ ਪਰਿਵਾਰ ਕਹਿ ਦਿੰਦਾ ਤੈਂ ਹਟਣਾ ਨਹੀਂ, ਮੈਂ ਕਿਹਾ ਜਾਓ ਬੇਦਖਲ ਕੀਤੇ ਭੱਜੋ।
ਹਾਂਜੀ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਸੀਂ ਆਪਣੇ ਬੱਚਿਆਂ ਨੂੰ ਹੁਣ ਕੈਨੇਡਾ ਭੇਜਣਾ ਚਾਹੁੰਦੇ ਹੋ ਜਾਂ ਫਿਰ ਨਹੀਂ। ਜੇ ਤੁਸੀਂ ਕੈਨੇਡਾ ਰਹਿੰਦੇ ਹੋ ਤਾਂ ਤੁਸੀਂ ਕਮੈਂਟਾਂ 'ਚ ਉੱਥੋਂ ਦੇ ਹਾਲਾਤ ਦੱਸ ਸਕਦੇ ਹੋ ਵੀ ਉੱਥੋਂ ਦੇ ਹਾਲਾਤ ਕੀ ਨੇ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।